ਜਦੋਂ ਆਪਣੇ Chamkila ਜੀ ਆਪਣੇ ਸਿਖਰ 'ਤੇ ਸੀ, ਬਹੁਤ ਸਾਰੇ ਸਿਆਸੀ ਲੀਡਰ ਵੀ ਉਹਨਾਂ ਤੱਕ ਆਪਣੀ ਪਹੁੰਚ ਕਰਦੇ, ਜਿਨ੍ਹਾਂ ਦੇ ਵਿੱਚ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਬਣਨ ਦੀ ਦੌੜ ਦੇ ਵਿੱਚ ਸ਼ਾਮਲ ਬੇਅੰਤ ਸਿੰਘ ਜੀ ਵੀ ਸੀ।
ਜੀ ਹਾਂ।
ਉਹਨਾਂ ਦੇ ਨਾਲ Chamkila ਜੀ ਦੇ ਰਿਸ਼ਤੇ ਕਿਹੋ ਜਿਹੇ ਸੀ, ਤਾਂ ਉਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ।
ਸਰਦਾਰ ਬੇਅੰਤ ਸਿੰਘ ਜੀ, ਠੀਕ ਹੈ, ਅੱਜ ਨੂੰ ਥੋੜ੍ਹਾ ਜਿਹਾ ਜਿੰਦੇ ਹੁੰਦੇ ਤੇ ਸ਼ਾਇਦ ਮੇਰੇ ਤੇ ਇਹ ਵੀ ਟਾਈਮ ਨਾ ਮਾੜਾ ਹੁੰਦਾ। ਉਹਨਾਂ ਨੇ ਮੈਨੂੰ ਭੋਗ ਤੇ ਆਏ ਸੀਗੇ, ਸੰਸਕਾਰ ਵੇਲੇ ਵੀ ਆਏ ਸੀਗੇ, ਔਰ ਉਹਨਾਂ ਨੇ ਫੋਰਸ ਵੀ ਲਾਤੀ ਸੀ, ਕਾਫੀ ਕੁਛ ਕੀਤਾ ਸੀ। ਜਗਦੇਵ ਸਿੰਘ ਜੱਸੋਵਾਲੀਏ ਜੀ, ਉਹ ਵੀ ਰੱਬ ਨੂੰ ਪਿਆਰਾ ਹੋ ਗਏ, ਉਹ ਵੀ ਬਹੁਤ ਪਿਆਰ ਕਰਦੇ ਸੀ ਮੈਨੂੰ। ਪਰ ਇੱਕ ਗੱਲ ਜ਼ਰੂਰ ਕਹਿ ਕੇ, ਕੁੱਕੀ ਹਾਲਾਤ ਠੀਕ ਹੋ ਲੈਣ ਦੇ, ਮੈਂ ਤੈਨੂੰ ਕਿਤੇ ਨਾ ਕਿਤੇ ਸੈਟਿੰਗ ਤੇਰੀ ਜ਼ਰੂਰ ਕਰੂੰਗਾ, ਭਾਵੇਂ ਸਰਕਾਰੀ ਮਹਿਕਮੇ ਚ ਲਵਾਵਾਂ ਜਾਂ ਕਿਤੇ ਕਰਾਂ, ਵੀ ਤੂੰ ਡੋਲੀ ਨਾ ਦਿਲ ਨਾ ਛੱਡੀ, ਇਸ ਤੇਰੇ ਨਾਲ।
ਬੇਅੰਤ ਸਿੰਘ ਜੀ ਤਾਂ ਚਲੋ ਇਸ ਦੁਨੀਆ ਵਿੱਚ ਨਹੀਂ ਹੈਗੇ, ਉਹਨਾਂ ਦੇ ਪੋਤਰੇ ਇਸ ਸਮੇਂ ਲੁਧਿਆਣਾ ਤੋਂ ਐਮ ਪੀ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਉਸ ਤੋਂ ਪਹਿਲਾਂ ਅਨੰਦਪੁਰ ਸਾਹਿਬ ਤੋਂ ਵੀ ਐਮ ਪੀ ਰਹੇ ਨੇ।
ਜੀ ਹਾਂ।
ਅਤੇ ਉਹਨਾਂ ਨੇ ਕਦੇ ਨਹੀਂ ਤੁਹਾਡੇ ਨਾਲ ਮਿਲਣ ਦੀ ਕੋਸ਼ਿਸ਼ ਕੀਤੀ ਵੀ ਮੇਰੇ ਦਾਦਾ ਜੀ ਨੇ ਜੋ ਵਾਅਦਾ ਕੀਤਾ ਮੈਂ ਉਹਨੂੰ ਪੂਰਾ ਕਰਾਂ?
ਨਹੀਂ ਜੀ, ਉਹ ਗੱਲ ਵੀ ਤਾਂ ਵੱਡਿਆਂ ਘਰਾਂ ਦੀਆਂ ਵੱਡੀਆਂ ਹਵੇਲੀ, ਕਿਉਂਕਿ ਫਿਰ ਫਿਰ ਇਹ ਫਿਰ ਐ ਨਾ ਜੀ, ਫਿਰ ਗੇਟ ਦਾ ਵੱਡਾ ਕੁੱਤਾ ਬੰਨ੍ਹ ਦਿੰਦੇ ਆ।
ਰਾਤ ਗਈ ਤੋਂ ਬਾਅਦ ਗਈ। ਹਾਂਜੀ ਹਾਂਜੀ। ਉਹ ਕਹਿੰਦੇ,
ਹਾਂ, ਉਹ ਕੁੱਤੇ ਨੂੰ ਵੇਖ ਕੇ ਜਿਹਨੇ ਮਿਲਣ ਜਾਣਾ, ਕੁੱਤੇ ਨੂੰ ਡਰਦਾ ਮਾਰਾ ਵਿਚਾਰਾ ਪਿੱਛੇ ਨੂੰ ਮੁੜ ਆਉਂਦਾ।
ਹਾਂਜੀ, ਜਿਵੇਂ ਉਹ ਕਹਿਣ ਚਾਹੁੰਦਾ ਵੀ ਗਰੀਬ ਦੇ ਘਰ ਦੇ ਬਾਹਰ ਜੀ ਆਇਆਂ ਨੂੰ ਲਿਖਿਆ ਤੇ ਅਮੀਰ ਦੇ ਘਰ ਦੇ ਬਾਹਰ ਕੁੱਤਿਆਂ ਤੋਂ ਸਾਵਧਾਨ ਲਿਖਿਆ ਹੋਇਆ ਨਾ।
ਹਾਂ ਜੀ, ਕੁੱਤਿਆਂ ਤੋਂ ਬਚੋ, ਇਸ ਕਰਕੇ ਡਰਦੇ ਨਹੀਂ ਜਾਈਦਾ।
ਅੱਛਾ ਜੀ। ਅਤੇ ਆਪਣੇ ਦਫ਼ਤਰ ਦੇ ਵਿੱਚ ਖਾੜਕੂ ਸਿੰਘਾਂ ਦੀਆਂ ਚਿੱਠੀਆਂ ਆਉਂਦੀਆਂ ਸੀ ਜਾਂ ਹੋਰ ਧਮਕੀ ਭਰੇ ਥਰੈਟ ਕਾਲਸ ਵਗੈਰਾ ਆਉਂਦੇ ਸੀ, ਉਹਨਾਂ ਨੂੰ ਫਿਰ ਕਿਵੇਂ ਟੈਕਲ ਕਰਦੇ ਸੀ ਤੁਸੀਂ?
ਉਦੋਂ ਐ ਹੁੰਦਾ ਸੀ, ਆ ਫੋਨ ਤਾਂ ਹੁੰਦੇ ਨਹੀਂ ਸੀ ਜੀ, ਚਿੱਠੀਆਂ ਹੁੰਦੀਆਂ ਸੀਗੀਆਂ।
ਹਾਂਜੀ।
ਹਾਂਜੀ, ਇੱਕ ਚਮਕੀਲੇ ਦਾ ਕੀ ਸੀਗਾ, ਚਿੱਠੀਆਂ ਨੇ ਘਰ ਭਰਤਾ ਵੀ ਤੇਰੇ ਢੋਲ ਦੀ ਚਿੱਠੀ ਨਾਲ।
ਹਾਂਜੀ।
ਉਹ ਡਾਕੀ ਚਿੱਠੀ ਚਿੱਠੀ ਤਾਂ ਪੜ੍ਹਦਾ ਮੈਂ ਹੀ ਹੁੰਦਾ, ਸਭ ਕੁਝ ਮੈਂ ਹੀ ਕਰਦਾ ਹੁੰਦਾ ਸੀਗਾ। ਪਰ ਜਦੋਂ ਕੋਈ ਚਿੱਠੀ ਆਉਂਦੀ ਸੀ, ਅਸਲੀ ਸਿੰਘਾਂ ਦੀ ਚਿੱਠੀ ਨਹੀਂ ਸੀ ਆਉਂਦੀ, ਲੁਟੇਰਿਆਂ ਦੀ ਚਿੱਠੀ ਹੁੰਦੀ ਸੀ।
ਅੱਛਾ ਜੀ।
ਪਰ ਲੁਟੇਰੇ ਆਉਂਦੇ ਸੀ, ਮੈਂ ਪੈਸੇ ਦੇ ਦਿੰਦਾ ਸੀਗਾ। ਉਦੋਂ ਸੌ, ਦੋ ਸੌ, ਚਾਰ ਸੌ, ਪੰਜ ਸੌ ਰੁਪਈਆ ਵੀ ਬਹੁਤ ਹੁੰਦਾ ਸੀਗਾ, ਉਹਦੀ ਵੈਲਿਊ ਹੁੰਦੀ ਸੀ।
ਅੱਛਾ ਜੀ।
ਬਸ ਉਹ ਇੰਨੇ 'ਚ ਹੀ ਖੁਸ਼ ਹੋ ਕੇ ਚਲੇ ਜਾਂਦੇ ਸੀ।
ਅੱਛਾ ਜੀ, ਇੱਕ Chamkila ਜੀ ਦੇ ਜਿਹੜਾ ਦਰਬਾਰ ਸਾਹਿਬ ਜਦੋਂ ਪੇਸ਼ ਹੋਣ ਗਏ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਜੀ ਉਹਨਾਂ ਦੇ ਕੋਲ, ਇਹਦੇ ਬਾਰੇ ਦੋ ਕਹਾਣੀਆਂ ਸਾਹਮਣੇ ਆ ਰਹੀਆਂ।
ਜੀ।
ਇੱਕ ਐਸ ਅਸ਼ੋਕ ਭੌਰਾ ਸਾਹਿਬ ਜਿਹੜੇ ਪੱਤਰਕਾਰ ਉਹਨਾਂ ਨੇ ਲਿਖੀ ਹੈ, ਇੱਕ ਸਵਰਨ ਸਿੰਘ ਸੀਵੀਆ ਜੀ ਸੁਣਾਉਂਦੇ ਨੇ।
ਜੀ।
ਅਤੇ ਜੋ ਸੀਵੀਆ ਸਾਹਿਬ ਸੁਣਾਉਂਦੇ ਉਹ ਥੋੜ੍ਹੀ ਜਿਹੀ ਹੋਰ ਹਿਸਾਬ ਨਾਲ ਆ, ਜਿਹੜੀ ਭੌਰਾ ਸਾਹਿਬ ਨੇ ਲਿਖੀ ਉਹ ਹੋਰ ਹਿਸਾਬ ਨਾਲ। ਤੁਸੀਂ ਕਿਉਂਕਿ ਜ਼ਿਆਦਾ ਨੇੜੇ ਰਹੇ ਉਹਨਾਂ ਨਾਲ, ਵਿਚਰਦੇ ਰਹੇ, ਤੁਹਾਡੇ ਹਿਸਾਬ ਨਾਲ ਦੋਵਾਂ 'ਚੋਂ ਸੱਚੀ ਕਿਹੜੀ ਹੈ ਅਤੇ ਝੂਠ ਕੌਣ ਬੋਲ ਰਿਹਾ?
ਦੇਖੋ ਜੀ, ਜੋ ਸਿਵਿਆ ਸਾਹਿਬ ਨੇ ਕਿਹਾ ਉਹ ਸੱਚ ਆ, ਜੋ ਅਸ਼ੋਕ ਭੋਰਾ ਜੀ ਕਹਿ ਰਹੇ ਆ ਉਹ ਤਾਂ ਇੰਨਾ ਝੂਠ ਬੋਲਦਾ ਨਾ, ਇੰਨਾ ਝੂਠ ਬੋਲਦਾ, ਉਹ ਤਾਂ ਬਾਹਰ ਬੈਠਾ ਸਾਡੇ ਨਾਵਾਂ ਤੇ ਪੈਸੇ ਲੁੱਟੀ ਜਾਂਦਾ।
ਹਾਂਜੀ। ਅੱਛਾ ਜੀ।
ਹਾਂਜੀ, ਕਿਉਂ ਸਾਡੇ ਸਰੋਤਿਆਂ ਨੂੰ ਪਤਾ ਨਹੀਂਗਾ।
ਅਸ਼ੋਕ ਭੌਰਾ ਸਾਹਿਬ। ਹਾਂਜੀ।
ਉਹ ਤਾਂ ਜੋ ਹੁਣ ਤੁਸੀਂ ਕਹਿ ਦੋਗੇ ਤੁਹਾਡੇ ਤੇ ਯਕੀਨ ਕਰਦਾ, ਤੁਹਾਡਾ ਸੱਚ ਮੰਨਣਾ। ਅਸ਼ੋਕ ਭੋਰਾ ਬਿਲਕੁਲ ਝੂਠ ਬੋਲਦਾ। ਉਹ ਤਾਂ ਇਹ ਵੀ ਕਹਿੰਦਾ ਵੀ ਜਿੱਦਣ ਚਮਕੀਲੇ ਦਾ ਵਾਕਾ ਹੋਇਆ ਉਦਣ ਮੇਰੇ ਘਰੇ ਸੀ, ਇਹ ਵੀ ਝੂਠ ਆ।
ਅੱਛਾ ਜੀ।
ਹਾਂਜੀ, ਜਿੰਨਾ ਝੂਠ ਉਹਦੇ ਕੋਲ, ਉਹਦੇ ਰੱਬ ਕੋਲ ਹੀ ਝੂਠ ਨਹੀਂ ਹੈਗਾ।
ਉਹ ਤਾਂ ਪੰਜਾਬੀ ਸਾਹਿਤ ਦੇ ਵਿੱਚ ਕਾਫੀ ਪ੍ਰਮਾਣਿਤ ਨਾਮ ਆ, ਉਹਨਾਂ ਦੀ ਕਿਤਾਬਾਂ ਛਪਦੀਆਂ, ਅਖਬਾਰਾਂ 'ਚ ਲੇਖ ਛਪਦੇ ਆ, ਤੇ ਉਹ ਸ਼ਖਸ ਇੰਨਾ ਝੂਠ।
ਮੈਂ ਤਾਂ ਉਹਨਾਂ ਨੂੰ ਬੇਨਤੀ ਕਰੂੰਗਾ, ਜੇ ਮੇਰੀ ਆਵਾਜ਼ ਨੂੰ ਇਹ ਸੁਣਦੇ ਹੋਣ, ਇਹ ਉਹ ਆਪਦੇ ਤੱਕ ਹੀ ਸਹਿਮਤ ਰਹਿਣ, ਚਮਕੀਲਾ ਜੀ ਬਾਰੇ ਕੋਈ ਮਾੜਾ ਸ਼ਬਦ ਨਾ ਬੋਲਣ, ਬਸ ਮੇਰੀ ਉਹਨਾਂ ਨੂੰ ਬੇਨਤੀ ਹੈ।
ਹਾਂਜੀ, ਜ਼ਰੂਰ ਤੁਹਾਡੀ ਆਵਾਜ਼ ਉਹਨਾਂ ਤੱਕ ਜਾਊਗੀ, ਜ਼ਰੂਰ ਸੁਣਨਗੇ। ਹਾਂਜੀ।
ਐਵੇਂ ਇਹ ਤਾਂ ਦੁਕਾਨਾਂ ਖੋਲ੍ਹ ਕੇ ਬਹਿ ਗਏ ਨੇ, ਵਪਾਰ ਬਣਾ ਲਿਆ ਇਹਨਾਂ ਨੇ, ਵਪਾਰ ਬਣਾ ਲਿਆ।
ਲਾਸ਼ਾਂ 'ਤੇ ਵਪਾਰ ਹੋ ਰਿਹਾ ਜੀ। ਤੇ ਇਸ ਗੱਲ ਦਾ ਫਿਰ ਦੁੱਖ ਤਾਂ ਤੁਹਾਨੂੰ ਵੀ ਹੁੰਦਾ ਹੋਣਾ ਵੀ ਤੁਸੀਂ ਨਾਲ ਰਹੇ ਆ।
ਮੈਂ ਮੈਂ ਕਿਹਾ ਤਾਂ ਹੀ ਤੁਹਾਨੂੰ ਗੁੱਸਾ, ਤਾਂ ਹੀ ਤੁਹਾਨੂੰ ਗੁੱਸਾ ਆ ਰਿਹਾ ਵੀ ਇਹ ਵਪਾ ਉਹਨੂੰ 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 ਉਹਦਾ ਉਹਦਾ ਮੁੱਲ ਨਾ ਪਾਓ, ਉਹਦਾ ਵਪਾਰ ਨਾ ਬਣਾਓ।
ਹਾਂਜੀ, ਤੁਹਾਡੇ ਚਿਹਰੇ ਤੋਂ ਸਾਫ਼ ਦਿਖ ਰਿਹਾ। ਹਾਂਜੀ।
ਅੱਜ ਕੱਲ੍ਹ ਜਣਾ ਖਣਾ ਜਿਹੜਾ ਚੱਕਦਾ ਝੋਲਾ ਪੈਸਾ ਇਕੱਠਾ ਕਰਨ ਤੁਰ ਪੈਂਦਾ,
ਇਹ ਤਾਂ ਜੀ।
ਪੈਸਾ ਉਹਨਾਂ ਦੇ ਘਰੇ ਰਹਿ ਜਾਂਦਾ ਤੇ ਮੇਲਾ ਕਰਾਉਂਦੇ ਤੁਸੀਂ ਰਹਿ ਜਾਂਦੇ ਹੋ।
ਹਾਂਜੀ, ਤੇ ਉਹ ਜਿਹੜੇ ਉਹਨਾਂ ਦੇ ਨਾਲ ਜਿਵੇਂ ਤੁਸੀਂ ਹੋਗੇ ਜਾਂ ਹੋਰ ਵੀ ਸਾਜਿੰਦੇ ਸੀਗੇ, ਉਹਨਾਂ ਦੇ ਪਰਿਵਾਰਾਂ ਦੀ ਕੋਈ ਸਾਰ ਨਹੀਂ ਲਿਆ, ਕਿਉਂਕਿ ਚਮਕੀਲੇ ਦੇ ਮਰਨ ਤੋਂ ਬਾਅਦ ਤੁਹਾਡੇ ਘਰਾਂ ਦੇ ਚੁੱਲ੍ਹੇ ਵੀ ਠੰਡੇ ਹੋਏ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸੱਚ ਹੈ। ਹਾਂਜੀ, ਕਿਉਂਕਿ ਚੁੱਲ੍ਹਾ ਤਾਂ ਇਹਨਾਂ ਦੇ ਘਰੇ ਤਪਦਾ,
ਹਾਂਜੀ।
ਚੁੱਲ੍ਹਾ ਇਹਨਾਂ ਦੇ ਘਰੇ ਤਪਦਾ, ਸਾਡੇ ਤਾਂ ਚੁੱਲ੍ਹੇ ਬੁਝੇ ਹੋਏ ਆ।
ਚਮਕੀਲੇ ਦੇ ਚਾਹਣ ਵਾਲਿਆਂ ਦਾ ਪੈਸਾ ਚਮਕੀਲੇ ਦੇ ਜਿਹੜੇ ਸੰਗੀ ਸਾਥੀ ਉਹਨਾਂ 'ਤੇ ਲੱਗਣ ਦੀ ਬਜਾਏ ਹੋਰ ਘਰਾਂ ਦੇ ਵਿੱਚ ਜਾ ਰਿਹਾ, ਇਹ ਤਾਂ ਬਹੁਤ ਮਾੜਾ ਕੰਮ ਹੋ ਰਿਹਾ ਹੈ ਜੀ।
ਹਾਂਜੀ ਹਾਂਜੀ।
ਇਸ ਦੇ ਬਾਰੇ ਤੁਸੀਂ।
ਮੈਂ ਮੈਂ ਇਹ ਤੁਹਾਡੀ ਗੱਲ ਨੂੰ ਮੰਨਦਾ, ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ। ਤੁਹਾਨੂੰ ਵੀ ਇਸ ਚੀਜ਼ ਦਾ ਦੁੱਖ ਲੱਗ ਰਿਹਾ, ਤੁਸੀਂ ਤਾਂ ਹੀ ਮੇਰੇ ਨਾਲ ਦੋ ਬੋਲ ਸਾਂਝੇ ਕਰ ਰਹੇ ਹੋ। ਪਰ ਮੈਂ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਉਹਦੇ ਨਾਂ ਤੇ ਪੈਸਾ ਨਾ ਕਮਾਓ, ਰਹਿਣਾ ਤੁਸੀਂ ਵੀ ਨਹੀਂ ਰਹਿਣਾ, ਮੈਂ ਵੀ ਨਹੀਂ ਗਾ।